ਇਸ ਸਮੇਂ ਇੱਕ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਕਿੱਲਤ ਹੋ ਸਕਦੀ ਹੈ। ਵੀਰਵਾਰ ਨੂੰ ਪੈਟਰੋਲ ਨਹੀਂ ਖਰੀਦਣਗੇ ਪੰਪ ਮਾਲਕ। ਸੋਲਾਂ ਤਰੀਕ ਨੂੰ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜੇ ਪੈਟਰੋਲ ਪੰਪ ਨੇ ਉਹ ਬੰਦ ਰਹਿਣਗੇ। ਲੋਕਾਂ ਨੂੰ ਦੋ ਦਿਨ ਦੀ ਇਹ ਮੁਸ਼ਕਿਲ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਪੰਪ ਮਾਲਕਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਜਿਹੜੀ ਯੂਨੀਅਨ ਬਣੀ ਹੋਈ ਹੈ, ਔਰ ਹਾਲਾਂਕਿ ਉਹਨਾਂ ਨੇ ਜ਼ਰੂਰ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਸਾਨੀ ਅੰਦੋਲਨ ਕਰਕੇ ਵੀ ਸਪਲਾਈ ਘੱਟ ਹੋਈ ਹੈ। ਤਾਂ ਜਿਹੜੇ ਪੈਟਰੋਲ ਪੰਪ ਡੀਲਰਸ ਨੇ ਉਹਨਾਂ ਦਾ ਸਮਰਥਨ ਕਿਸਾਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਅਸੀਂ ਵੀਰਵਾਰ ਨੂੰ ਪੈਟਰੋਲ ਨਹੀਂ ਖਰੀਦਾਂਗੇ, ਕਿਉਂਕਿ ਜਿਹੜਾ ਸ਼ੁੱਕਰਵਾਰ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਉਸ ਦੇ ਵਿੱਚ ਪੈਟਰੋਲ ਪੰਪ ਜਿਹੜੇ ਮਾਲਕ ਨੇ, ਡੀਲਰਸ ਨੇ, ਯੂਨੀਅਨਸ ਨੇ, ਉਹ ਵੀ ਸ਼ਾਮਿਲ ਹੋਣਗੀਆਂ। ਤਾਂ ਜਿਵੇਂ ਵੀਰਵਾਰ ਨੂੰ ਪੈਟਰੋਲ ਦੀ ਸਪਲਾਈ ਆਉਂਦੀ ਹੈ ਤਾਂ ਅਗਲੇ ਦਿਨ ਤੱਕ ਚੱਲਦੀ ਰਹਿੰਦੀ ਹੈ, ਸ਼ਾਮ ਤੱਕ ਅਗਲਾ ਪੈਟਰੋਲ ਦੀ ਸਪਲਾਈ ਆ ਜਾਂਦੀ ਹੈ। ਡੇਲੀ ਦੀ ਡੇਲੀ ਇਸ ਤਰੀਕੇ ਨਾਲ ਉਹਨਾਂ ਦੇ ਕੋਲ ਟੈਂਕਰਸ ਆਉਂਦੇ ਰਹਿੰਦੇ ਨੇ। ਹਾਲਾਂਕਿ ਬਹੁਤ ਸਾਰੇ ਜਿਹੜੇ ਪੈਟਰੋਲ ਪੰਪ ਨੇ ਉਹ ਆਨਲਾਈਨ ਵੀ ਹੈਗੇ ਨੇ। ਤਾਂ ਹੁਣ ਦੋ ਅਹਿਮ ਗੱਲਾਂ ਨੇ ਕਿ ਜੇਕਰ ਤੁਸੀਂ ਅੱਜ ਜਾਂ ਕੱਲ੍ਹ ਦੇ ਵਿੱਚ ਪੈਟਰੋਲ ਭਰਵਾਉਣਾ ਸੀ ਤਾਂ ਜ਼ਰੂਰ ਧਿਆਨ ਦਿਓ, ਤੇ ਜੇਕਰ ਤੁਹਾਡੇ ਕੋਲ ਪੈਟਰੋਲ ਦੋ ਦਿਨ ਦਾ ਹੈ ਤੁਹਾਡੀ ਕਾਰ ਦੇ ਵਿੱਚ ਜਾਂ ਸਕੂਟਰ ਦੇ ਵਿੱਚ ਜਾਂ ਤੁਹਾਡੇ ਵਹੀਕਲ ਦੇ ਵਿੱਚ, ਤਾਂ ਫਿਰ ਕੋਈ ਦਿੱਕਤ ਨਹੀਂ। ਪੈਟਰੋਲ ਦੀ ਕਿੱਲਤ ਇਸ ਤਰੀਕੇ ਨਾਲ ਅਸੀਂ ਕਹਿ ਰਹੇ ਹਾਂ ਕਿਉਂਕਿ ਬਹੁਤ ਸਾਰੇ ਲੋਕ ਫਿਰ ਜਲਦੀ ਜਲਦੀ ਪਹੁੰਚ ਜਾਂਦੇ ਨੇ ਕਿ ਅਸੀਂ ਜਾ ਕੇ ਆਪਣੀ ਗੱਡੀ ਦੀ ਟੈਂਕੀ ਫੁੱਲ ਕਰਾ ਲਈਏ। ਤਾਂ ਪਰਸੋਂ ਦਾ ਦਿਨ ਜਿਹੜਾ ਸ਼ੁੱਕਰਵਾਰ ਦਾ ਹੋਏਗਾ, ਪੈਟਰੋਲ ਪੰਪ ਬੰਦ ਦਾ ਸਮਰਥਨ ਕਰਨਗੇ, ਇਸ ਕਰਕੇ ਥੋੜ੍ਹੀ ਜਿਹੀ ਕਿੱਲਤ ਆ ਸਕਦੀ ਹੈ।
ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਰੁਖ ਕਰ ਰਿਹਾ ਹੈ ਤੇ ਇਸ ਤੋਂ ਪਹਿਲਾਂ ਵੀ ਕਿਸਾਨਾਂ ਨੇ ਦਿੱਲੀ ਮੋਰਚਾ ਲਾਇਆ ਸੀ, ਹੁਣ ਦੁਬਾਰਾ ਵੀ ਕਿਸਾਨਾਂ ਨੇ ਦਿੱਲੀ ਵੱਲ ਨੂੰ ਰੁਖ ਕੀਤਾ ਹੈ। ਤੇ ਜਿੱਥੇ ਕਿਸਾਨਾਂ ਦਾ ਰੋਜ਼ ਦਿੱਲੀ ਵੱਲ ਕੂਚ ਕਰਨਾ ਜਾਰੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਹੁਣ ਪੈਟਰੋਲ ਅਤੇ ਡੀਜ਼ਲ ਦੀ ਕਿੱਲਤ ਨਜ਼ਰ ਆ ਰਹੀ ਹੈ। ਆਮ ਲੋਕਾਂ ਤੋਂ ਸੁਣਿਆ ਜਾ ਰਿਹਾ ਹੈ ਕਿ ਪੈਟਰੋਲ ਤੇ ਡੀਜ਼ਲ ਉਹਨਾਂ ਨੂੰ ਘੱਟ ਪਾਇਆ ਜਾ ਰਿਹਾ ਤੇ ਤੁਹਾਨੂੰ ਅੱਜ ਪੈਟਰੋਲ ਪੰਪ ਦੇ ਹਾਲਾਤ ਦਿਖਾ ਦਿੰਦੇ ਹਾਂ। ਅਸੀਂ ਖੰਨਾ ਵਿਖੇ ਖੜ੍ਹੇ ਹਾਂ, ਜਿੱਥੇ ਕਿ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਪੈਟਰੋਲ ਪੰਪ ਹੈ ਤੇ ਇੱਥੇ ਪੈਟਰੋਲ ਪਵਾਉਣ ਵਾਲਿਆਂ ਦੀ ਜਿਹੜੀ ਇਸ ਟਾਈਮ ਲਾਈਨਾਂ ਲੱਗ ਰਹੀਆਂ ਨੇ ਤੇ ਡੀਜ਼ਲ ਦਾ ਇਹ ਦੱਸਿਆ ਜਾ ਰਿਹਾ ਵੀ ਡੀਜ਼ਲ ਦਾ ਜਿਹੜਾ ਹੈ ਉਹ ਘੱਟ ਮਿਲ ਰਿਹਾ। ਕੀ ਕਾਰਨ ਹੈ ਇਸ ਦੇ ਪਿੱਛੇ, ਉਹ ਵੀ ਜਾਣਾਂਗੇ ਤੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਖੰਨਾ ਵਿਖੇ ਪੈਟਰੋਲ ਪੰਪ ਹੈ ਜਿੱਥੇ ਪੈਟਰੋਲ ਲਗਾਤਾਰ ਪਾਇਆ ਜਾ ਰਿਹਾ ਔਰ ਲਾਈਨਾਂ ਹੌਲੀ ਹੌਲੀ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਇਸ ਦੇ ਪਿੱਛੇ ਕੀ ਕਾਰਨ ਹੈ, ਇਹ ਆਪਾਂ ਪੈਟਰੋਲ ਪੰਪ ਜਿਹੜੇ ਡੀਲਰ ਹੈ, ਜਿਹੜੇ ਪੈਟਰੋਲ ਪੰਪ ਦੇ ਮਾਲਕ ਹੈ, ਉਹਨਾਂ ਤੋਂ ਹੀ ਪੁੱਛ ਲੈਂਦੇ ਹਾਂ ਤੇ ਕੀ ਕਾਰਨ ਹੈ ਇਸ ਦਾ, ਇਸ ਵਜ੍ਹਾ ਕੀ ਹੈ, ਕੀ ਕਾਰਨ ਹੈ, ਕਿਉਂ ਲੋਕ ਪੈਟਰੋਲ ਵੱਲ ਨੂੰ ਜ਼ਿਆਦਾ ਪੈ ਰਹੇ ਹੈ, ਕੀ ਕਾਰਨ ਹੈ ਜਿਹੜੇ ਕਿ ਹੁਣ ਪੈਟਰੋਲ ਪੰਪ ਤੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ?
ਥੋੜ੍ਹੀ ਲੋਕਾਂ ਨੂੰ ਐਂਗਜ਼ਾਇਟੀ ਹੈਗੀ ਹੈ ਵੀ ਐਜੀਟੇਸ਼ਨ ਅਤੇ ਪਿੱਛੇ ਸਪਲਾਈ ਲਾਈਨ ਜਿਹੜੀ ਹੈਗੀ ਹੈ ਹਿੱਟ ਹੋਣ ਕਰਕੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਡੀਜ਼ਲ ਦੀ ਕਿੱਲਤ ਆ ਜਾਏਗੀ। ਪਲੱਸ ਇੱਕ ਸੈਕੰਡਲੀ ਇੱਕ ਸੋਲਾਂ ਤਰੀਕ ਦਾ ਐਜੀਟੇਸ਼ਨ ਹੈਗਾ, ਜਿਹਦੇ ਵਿੱਚ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਦੀ ਵੀ ਹਮਾਇਤ ਹੈਗੀ ਹੈ ਕਿਸਾਨਾਂ ਨੂੰ ਤੇ ਟ੍ਰੇਡ ਯੂਨੀਅਨ ਦੀ ਵੀ ਹਮਾਇਤ ਹੈਗੀ ਆ, ਤੇ ਉਹਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਹੈਗਾ ਵੀ ਤੇਲ ਨਹੀਂ ਮਿਲੇਗਾ। ਤੇ ਪੰਦਰਾਂ ਨੂੰ ਸਾਡੀ petroleum dealer association no purchase ਕਰ ਰਹੀ ਹੈਗੀ ਹੈ, ਤੇ ਇਸ ਕਰਕੇ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਵੀ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਆ ਜਾਏਗੀ ਜੀ।
ਤੇ ਪੈਟਰੋਲ ਦੀ ਕਿੱਲਤ ਆ ਸਕਦੀ ਹੈ, ਇਹ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਇੱਕ ਦਿਨ ਦੇ ਲਈ ਸਪਲਾਈ ਉਹ ਨਹੀਂ ਲੈਣਗੇ ਔਰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਉਸ ਦੇ ਵਿੱਚ ਵੀ ਉਹ ਸ਼ਾਮਿਲ ਹੋਣਗੇ ਪੈਟਰੋਲ ਪੰਪ ਦੇ ਡੀਲਰਸ, ਇਸ ਕਰਕੇ ਦਿੱਕਤ ਆ ਸਕਦੀ ਹੈ। ਹਾਲਾਂਕਿ ਜ਼ਿਆਦਾ ਕੋਈ ਚਿੰਤਾ ਵਾਲੀ ਗੱਲ ਨਹੀਂ, ਬਹੁਤ ਸਾਰੇ ਜਿਹੜੇ ਪੈਟਰੋਲ ਪੰਪ ਹੈਗੇ ਨੇ ਆਨਲਾਈਨ ਹੈ, ਉਹਨਾਂ ਦੀਆਂ ਸਿੱਧੀਆਂ ਪਾਈਪਲਾਈਨਸ ਦੇ ਜ਼ਰੀਏ ਉੱਥੇ ਸਪਲਾਈ ਹੁੰਦੀ ਹੈ, ਤਾਂ ਇਸ ਕਰਕੇ ਜ਼ਿਆਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਕਈ ਵਾਰੀ ਪੈਨਿਕ ਕ੍ਰੀਏਟ ਹੋ ਜਾਂਦਾ, ਇਸ ਕਰਕੇ ਪੈਟਰੋਲ ਪੰਪ ਤੇ ਲਾਈਨਾਂ ਲੱਗ ਜਾਂਦੀਆਂ ਨੇ। ਫਿਲਹਾਲ ਕੱਲ੍ਹ ਤੇ ਪਰਸੋਂ ਦੀ ਗੱਲ ਹੈ ਔਰ ਜ਼ਿਆਦਾਤਰ ਪੈਟਰੋਲ ਪੰਪ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਪੈਟਰੋਲ ਦੀ ਕੋਈ ਕਿੱਲਤ ਨਹੀਂ ਹੋ ਰਹੀ।
ਤੇ ਪੰਦਰਾਂ ਨੂੰ ਸਾਡੀ petroleum dealer association no purchase ਕਰ ਰਹੀ ਹੈਗੀ ਹੈ, ਤੇ ਇਸ ਕਰਕੇ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਵੀ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਆ ਜਾਏਗੀ ਜੀ।
ਤੇ ਹੁਣ ਡਿਮਾਂਡ ਕਿਸ ਚੀਜ਼ ਦੀ ਵੱਧ ਹੈ, ਪੈਟਰੋਲ ਦੀ ਵੱਧ ਹੈ ਜਾਂ ਡੀਜ਼ਲ ਦੀ?
ਡਿਮਾਂਡ ਪੈਟਰੋਲ ਦੀ ਜ਼ਿਆਦਾ ਜੀ, ਡਿਮਾਂਡ ਪੈਟਰੋਲ ਦੀ ਜ਼ਿਆਦਾ ਹੈਗੀ ਹੈ। ਡੀਜ਼ਲ ਦੀ ਡਿਮਾਂਡ ਇਸ ਕਰਕੇ ਘੱਟ ਹੈਗੀ ਹੈ ਕਿਉਂਕਿ ਬੈਰੀਅਰ ਤੋਂ ਜਿਹੜੀ ਬਲੋਕੇਡ ਹੈਗੀ ਹੈ ਉਹਦੇ ਕਰਕੇ ਗੱਡੀਆਂ ਜਾ ਨਹੀਂ ਰਹੀਆਂ ਹੈਗੀਆਂ, ਤੇ ਜਿਹੜੀਆਂ ਲੋਕਲ ਲੋਕਲ ਆਪਰੇਟ ਹੋ ਰਹੀਆਂ ਨੇਗੀਆਂ ਉਹੀ ਗੱਡੀਆਂ ਤੇਲ ਕੰਜ਼ਿਊਮ ਕਰ ਰਹੀਆਂ ਨੇਗੀਆਂ, ਬਾਕੀ ਤਾਂ ਗੱਡੀਆਂ ਲੋਡ ਹੋ ਕੇ ਖੜੀਆਂ ਨੇਗੀਆਂ ਜੀ ਸਾਰੀਆਂ।
ਤੇ ਤੁਹਾਡੇ ਕੋਲ ਜਿਹੜਾ ਪਿੱਛੋਂ ਕਿੰਨਾ ਕੁ ਤੇਲ ਆ ਰਿਹਾ ਹੈ, ਸਪਲਾਈ ਤੁਹਾਡੇ ਕੋਲ ਰੈਗੂਲਰ ਆ ਰਹੀ ਹੈ ਜਾਂ ਉਹਦੇ 'ਚ ਵੀ ਕੋਈ ਦਿੱਕਤ ਆਈ ਹੈ?
ਨਹੀਂ, ਸਪਲਾਈ ਲਾਈਨ ਥੋੜ੍ਹੀ ਹਿੱਟ ਹੈਗੀ ਹੈ, ਤੇ ਇਹਦੇ ਵਿੱਚ ਥੋੜ੍ਹੇ ਰੀਜ਼ਨਸ ਹੈਗੇ ਨੇਗੇ, ਥੋੜ੍ਹਾ ਸਿਕਿਉਰਿਟੀ ਰੀਜ਼ਨਸ ਹੈਗੇ ਨੇਗੇ, ਕਿਉਂਕਿ ਸਾਡਾ ਪ੍ਰੋਡਕਟ ਜਿਹੜਾ ਹੈਗਾ ਹਾਈਲੀ ਇਨਫਲੇਮੇਬਲ ਹੈਗਾ, ਤੇ ਥੋੜ੍ਹੇ ਸਿਕਿਉਰਿਟੀ ਰੀਜ਼ਨਸ ਵੀ ਹੈਗੇ ਨੇਗੇ, ਤੇ ਕੁਛ ਰਿਸਟ੍ਰਿਕਸ਼ਨਸ ਵੀ ਹੈਗੀਆਂ ਨੇਗੀਆਂ ਵੀ ਲੇਟ ਆਵਰ ਦੇ ਵਿੱਚ ਅਸੀਂ ਮਟੀਰੀਅਲ ਕੈਰੀ ਨਹੀਂ ਕਰ ਸਕਦੇ ਹੈਗੇ, ਤੇ ਲੇਟ ਆਵਰਸ ਦੇ ਵਿੱਚ ਡੀਪੂ ਵੀ ਆਪਰੇਸ਼ਨਲ ਨਹੀਂ ਹੁੰਦੇ ਹੈਗੇ। ਇਸ ਕਰਕੇ ਥੋੜ੍ਹੀ ਸ਼ਾਰਟੇਜ ਤਾਂ ਹੈਗੀ ਹੈ ਜੀ, ਸ਼ਾਰਟੇਜ ਤਾਂ ਹੈਗੀ ਹੈ ਪ੍ਰੋਡਕਟ ਦੀ।
ਤੇ ਤੁਹਾਡੇ ਕੋਲ ਹੁਣ ਕਿੰਨਾ ਕੁ ਤੇਲ ਡੀਜ਼ਲ ਪਿਆ, ਪੈਟਰੋਲ ਜਾਂ ਡੀਜ਼ਲ ਪਿਆ, ਤੇ ਕਿੰਨਾ ਕੁ ਤੁਸੀਂ ਸਪਲਾਈ ਆਪਣੇ ਕੋਲ ਰੱਖਦੇ ਹੋ, ਡੰਪ ਕਿੰਨਾ ਕੁ ਕਰਕੇ ਰੱਖਦੇ ਹੋ, ਕਿੰਨੀ ਕਪੈਸਿਟੀ ਤੁਹਾਡੇ ਕੋਲ?
ਨਹੀਂ, ਅਸੀਂ ਮਤਲਬ ਅਸੀਂ ਸਾਡੀ ਜਿਹੜੀ ਬਫਰ ਜਿਹਨੂੰ ਅਸੀਂ ਐਮਰਜੈਂਸੀ ਸਰਵਿਸਿਜ਼ ਵਾਸਤੇ ਜਿਹੜਾ ਸਾਡੇ ਕੋਲ ਹਮੇਸ਼ਾ ਹੀ ਅਵੇਲੇਬਲ ਹੁੰਦਾ ਹੈ।